ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੀ ਗਰਾਊਂਡ ਦਾ ਪਹਿਆ ਜਿਹੜਾ ਬਣ ਗਿਆ ਕੰਪਲੀਟ ਪੂਰਾ, ਉੱਤੇ ਮਿੱਟੀ ਪਾਉਣ ਡਏ ਆ, ਸੇਵਾ ਲੱਗੀ ਆ, ਸਾਰੇ ਭਲਵਾਨ ਉਹ ਪਾਉਣ ਡਏ ਮਿੱਟੀ, ਪੂਰੀ ਸੇਵਾ ਚੱਲਣ ਡਈ ਆ। ਤੇ ਹੁਣ ਨਜ਼ਾਰੇ ਬੱਝ ਗਏ ਸਾਨੂੰ, ਕਿੱਦਾਂ ਮੀਂਹ ਹੋਵੇ ਕਿ ਨਹੀਂ ਹੋਵੇ, ਜਿੱਦਾਂ ਮਰਜ਼ੀ ਹੈ ਨਾ, ਛੁੱਟੀ ਕਿਸੇ ਦੀ ਨਹੀਂ ਹੋ ਸਕਦੀ। ਨਹੀਂ, ਪਹਿਆ ਵਧੀਆ ਬਣ ਗਿਆ ਤੇ ਵਧੀਆ ਪਹਿਆ ਬਣਿਆ। ਦੇਖੋ ਭਲਾ ਵੀ ਸਹੀ ਬਣਿਆ ਪਹਿਆ ਸਾਡਾ। ਤੇ ਬੜੇ ਚਿਰ ਦੀ ਸਾਡੀ ਰੀਝ ਸੀ ਵੀ ਗਰਾਊਂਡ ਨੂੰ ਸਾਡੀ ਨੂੰ ਪਹਿਆ ਬਣ ਜਾਏ, ਕਿਉਂਕਿ ਕੱਚਾ ਪਹਿਆ ਸੀ, ਮੀਂਹ ਦੇ ਵਿੱਚ ਸਾਨੂੰ ਬੜੀ ਤੰਗੀ ਹੁੰਦੀ ਸੀ। ਤੇ ਅੱਜ ਅਸੀਂ ਮਿੱਟੀ ਫਾਈਨਲ ਕੰਮ ਜਿਹੜਾ ਮਿੱਟੀ ਦਾ ਉਹ ਪੈਣ ਡਿਆ, ਹੋ ਗਿਆ। ਤੇ ਨਾਲੇ ਕਮੈਂਟ ਕਰਕੇ ਦੱਸਿਓ ਸਹੀ ਬਣ ਡਿਆ ਪਹਿਆ ਸਾਡਾ। ਨਾਲੋਂ ਨਾਲ ਵਿੱਚ ਪਤਾ ਕੀ ਕਰੀ ਜਾਓ, ਨਾਲ ਪੈਰ ਮਾਰੀ ਜਾਓ ਇਦਾਂ। ਥੋੜ੍ਹਾ ਵੱਢੋ ਪੁੱਟ ਪਛਾਣ ਮਿੱਟੀ। ਵੱਢ ਲਓ, ਵੱਢ ਲਓ, ਲਾਗੇ ਹੁਣ ਮਿੱਟੀ ਕਰ ਲਓ ਫਿਰ ਬਾਅਦ 'ਚ। ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ? ਠੀਕ ਠਾਕ? ਵੇ ਵਧੀਆ ਬਣ ਗਿਆ।
ਮੈਂ ਕਹਿੰਦਾ ਵੱਟ ਕੱਢਦੇ ਆ।
ਹੈਂ?
ਉਹ ਮਹਾਰਾਜ ਜੋਗਣਾ ਕਿੱਦਾਂ?
ਭਲਵਾਨ ਮੱਤਾ ਵੀ ਅੱਜ ਆਇਆ ਸਪੈਸ਼ਲ ਵੇਖਣ, ਡੱਬਾ ਲਿਆਇਆ ਨਾਲੇ 3 ਕਿਲੋ ਦਾ ਬਰਫੀ ਦਾ, ਪਲੇਅਰਾਂ ਵਾਸਤੇ। ਡੱਬਾ ਕੋਈ ਨਹੀਂ, ਖਵਾ ਕੇ ਖੜਾਂ ਤੁਹਾਨੂੰ ਵੀ, ਏਡੀ ਗੱਲ ਤੇ ਨਹੀਂ ਹੈ ਵੀ ਡੱਬਾ ਤੁਹਾਨੂੰ ਮਿਲੇਗਾ, ਫਿਰ ਕਾਹਦਾ ਕਰਦੇ ਜੇ। ਉਹਨੂੰ ਪਾਣੀ ਪਿਆਓ ਯਾਰ, ਜ਼ੋਰ ਬੜਾ ਲੱਗਾ ਉਹਦਾ। ਇਹ ਤੇ ਕਾਤੀਆ ਬਣਿਆ ਤੇ ਸਨੀ ਦਿਓਲ ਪਾ ਕੇ ਲਾਹ ਕੇ ਉੱਤੇ ਕਮੀਜ਼ ਹੈ।
ਇੱਕੋ ਥਾਂ ਲਾ ਦੇਣੀ।
ਨਹੀਂ ਨਹੀਂ, ਖਲੋ ਜਾ, ਹੁਣ ਤੋਰੀਏ। ਜਾ ਹੋਗਾ ਤੋਰੀਂ ਮੱਤਿਆ ਟਰੈਕਟਰ।
ਓ ਯਾਰ ਉਸਤਾਦ।
ਉਹ ਕਿਹਨੂੰ ਜਾਚ ਟਰੈਕਟਰ ਦੀ? ਯਾਨੀ ਤੈਨੂੰ ਜਾਚ ਆ? ਉਹ ਖਲੋਇਆ ਮੈਂ ਫਿਰ ਕਰਦਾ ਭਰਾ, ਤੇਰਾ ਕੀ ਪਤਾ ਥੱਲੇ ਲਾਹ ਦੇ, ਫੇਰ ਅਸੀਂ ਸ਼ਾਮਾਂ ਤੱਕ ਕਰੀਏ। ਪਰ ਰਹਿਣ ਦੇ ਭਰਾ, ਨਹੀਂ ਨਹੀਂ, ਮੈਂ ਆਪੇ ਤੋਰਦਾ, ਰਹਿਣ ਦੇ। ਬਾਅਦ ਸ਼ਾਮਾਂ ਤੱਕ ਅਸੀਂ ਟਰਾਲੀ ਕੱਢਣ ਤੇ ਲਾਵਾਂਗੇ ਤੇ ਤੇਰਾ ਇਹਨੂੰ ਚੰਗਾ ਆਪ ਹੀ ਚਲਾ ਲਈਏ। ਸ਼ਾਬਾਸ਼, ਸ਼ਾਬਾਸ਼, ਚਲੋ। ਅਜੇ ਆਪਾਂ ਟਰਾਲੀ ਇੱਕ ਹੋਰ ਪੈਣੀ ਆ, ਹਨੇਰਾ ਹੋਏ ਨਾ ਬਾਅਦ ਚ। ਦੋ ਜਣੇ ਉੱਪਰ ਰਹੋ ਚੰਗਾ, ਅੱਗੋਂ ਵੱਟ ਵੱਟ ਮਿੱਟੀ ਨਾਲ ਨਾਲ ਸੁੱਟੀ ਜਾਓ, ਉਦਾਂ ਬਾਈ ਖਿਲਾਰ ਪੈਂਦੀ ਆ, ਫੇਰ ਪੁੱਤ ਹਨੇਰਾ ਹੋ ਜਾਣਾ। ਬਾਅਦ ਟੱਕਰਾਂ ਮਾਰਦੇ ਰਹਾਂਗੇ ਹਨੇਰੇ ਤੇ, ਹੁਣ ਤੇ ਕੰਮ ਸੌਖਾ ਕੰਮ ਏਦਾਂ। ਬਾਕੀ ਚਲੋ ਸਾਰੇ ਬੰਦੇ ਮਿਹਨਤ ਬਹੁਤ ਕਰਦੇ ਆ ਗਰਾਊਂਡ ਜਾਣ ਕੇ ਵੀ, ਹੁਣ ਵੀ ਮਿਹਨਤ ਕਰਦੇ ਆ, ਇਹਨਾਂ ਦੀ ਮਿਹਨਤ ਨੂੰ ਫਲ ਲੱਗਿਆ ਜੋ ਵੀ ਹੈ ਨਾ। ਵਾਹਿਗੁਰੂ ਮਿਹਨਤ ਜਿਹੜੇ ਕਰਦੇ ਬੰਦੇ, ਇਹਨਾਂ ਦੀ ਸਾਰਿਆਂ ਨੂੰ ਮਿਹਨਤ ਨੂੰ ਫਲ ਪਾਵੇ। ਤੇ ਆਪਣੇ ਵੱਲੋਂ ਜਿੰਨਾ ਹੋ ਸਕਦਾ ਆਪਣਾ ਸਹਿਯੋਗ ਕਰਦੇ ਹਾਂ ਨਾ, ਮਾੜਾ ਮੋਟਾ ਜਿੰਨਾ ਵੀ। ਤੇ ਆਹ ਵੇਖੋ, 5 ਕਿੱਲਿਆਂ ਦਾ ਪਹਿਆ ਸੀ ਸਾਡੀ ਗਰਾਊਂਡ ਜਾਂਦਾ ਜਿਹੜਾ ਹਨਾ, ਹੁਣ ਪੱਕਾ ਮੁੰਡੇ ਪ੍ਰੈਕਟਿਸ ਕਰਨ ਡਏ ਗਰਾਊਂਡ ਦੇ ਵਿੱਚ। ਉਹ ਨਿਕਲਿਆ ਹਨਾ। ਤੇ ਬਾਕੀ ਆਪਾਂ ਰੁੱਖ ਵੀ ਆਹ ਗਰਾਊਂਡ ਦੇ ਪੂਰੇ ਫੁੱਲ ਲਾਏ ਆ, ਮਤਲਬ ਵਾਤਾਵਰਨ ਨੂੰ ਬਚਾਉਣ ਵਾਸਤੇ ਹੀ ਆਪਾਂ ਜਿੱਦਾਂ ਨਾਲ ਨਾ, ਆਹ ਕਿੰਨਾ ਰੁੱਖ ਸਾਡੇ ਇੱਥੇ ਗਰਾਊਂਡ ਦੇ ਬੰਨੇ ਬੰਨੇ 52 ਰੁੱਖ ਆ ਜਿੱਦਾਂ ਹਨਾ। ਓਏ ਆ ਜਾ, ਆ ਜਾ ਗਾੜੀ, ਤੂੰ ਵੀ ਇੱਥੇ ਖਲੋ ਜਾ ਨਾ, ਅਗਾਂਹ ਆ ਜਾਓ ਅਗਾਂਹ ਮਿੰਟੋ ਮਿੰਟੀ।
ਮੱਤੇ ਨੂੰ ਫੜਾਓ ਕਹੀ। ਇਹ ਵੇਹਲਾ ਆਣ ਕੇ ਖਲੋ ਗਿਆ ਬੂਟ ਪਾ ਕੇ, ਇਹਨੂੰ ਨਹੀਂ ਪਤਾ ਵੀ ਗਰਾਊਂਡ 'ਚ ਮਿੱਟੀ ਪੈਣ ਡਈ ਆ। ਇਹਨੂੰ ਫੜਾਓ ਕਹੀ ਨਾਲੇ ਇੱਕ। ਇਹ ਵੀ ਪੁੱਤ ਸਮਝ ਲਓ ਅੱਜ ਮੈਚ ਹੀ ਲੱਗਾ ਆ, ਹਿਸਾਬ ਨਾਲ ਫਾਈਨਲ ਮੈਚ ਹੀ ਆ। ਆਪਣੀ ਆਹ ਨਿੱਕੀ ਫੋਰਸ ਐ, ਇਹਨੂੰ ਲੱਗੇ ਆ ਵੀ ਮਿੱਟੀ ਫਸਾਉਣਗੇ ਆਪੇ ਇੱਟਾਂ ਦੇ ਵਿੱਚ ਜਾ ਕੇ। ਚਲੋ ਪੁੱਤ, ਸਾਰੇ ਤੁਸੀਂ ਹੱਥ ਮਾਰ ਮਾਰ ਕੇ ਨਾ, ਜਿਹੜੀ ਮਿੱਟੀ ਮਗਰ ਸੁੱਟੀ ਆ ਨਾ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਰਹੋ। ਉਹ ਸਾਰੀ ਮਿੱਟੀ ਇੱਟਾਂ ਦੇ ਵਿੱਚ ਪਾਉਣੀ ਹੈ, ਠੀਕ ਆ? ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ। ਆਹ ਆਪਣੀ ਨਿੱਕੀ ਫੋਰਸ ਆ ਜਿੱਦਾਂ ਹਨਾ। ਸਤਿ ਸ਼੍ਰੀ ਅਕਾਲ ਪੁੱਤ। ਨਿੱਕੀ ਫੋਰਸ ਆ ਸਾਰੀ ਜਿੱਦਾਂ ਹਨਾ। ਜਿਹੜੇ ਆਉਂਦੇ ਨਿੱਕੇ ਬੰਦੇ ਗਰਾਊਂਡ 'ਚ। ਸਤਿ ਸ਼੍ਰੀ ਅਕਾਲ ਪੁੱਤ, ਜਿਉਂਦੇ ਰਹੋ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਉਹ ਕਿੱਦਾਂ ਗਿਆ ਸ਼ੇਰਾ ਫਿਰ, ਕੀ ਹਾਲ ਆ? ਸਤਿ ਸ਼੍ਰੀ ਅਕਾਲ ਪੁੱਤ, ਜਿਉਂਦੇ ਰਹੋ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਚਲੋ, ਚਲੋ, ਸ਼ਾਬਾਸ਼। ਚੱਲੀਏ। ਸ਼ਾਬਾਸ਼, ਸ਼ਾਬਾਸ਼। ਬੜੇ ਬੜੇ ਤਗੜੇ ਮਜ਼ਦੂਰ ਆਏ ਆ ਉਹ ਪੈਪ ਬਣਾਉਣ ਅੱਜ। ਸ਼ਾਬਾਸ਼, ਸ਼ਾਬਾਸ਼ ਪੁੱਤ, ਸ਼ਾਬਾਸ਼। ਐਂਡ ਤੱਕ ਉੱਥੋਂ ਕਰਕੇ ਆਉਣਾ ਚੰਗਾ, ਉਹ ਜਿੱਥੋਂ ਤੱਕ ਸ਼ੁਰੂ ਹੋਇਆ ਨਾ, ਉੱਥੋਂ ਤੱਕ ਐਂ ਸਾਰੀ ਕਰ ਦੋ, ਬਾਹਰ ਜਿੰਨੀਆਂ ਵਿੱਥਾਂ ਸਾਰੀਆਂ ਬੰਦ ਕਰਨੀਆਂ। ਲੱਗੀ ਸਮਝ? ਜਿੱਦਾਂ ਆਵੇ, ਆਓ, ਆਓ, ਇੱਥੇ ਮਾਰ ਪੈਰ। ਹਾਂ, ਇੱਦਾਂ ਪੂਰੀ ਮਿੱਟੀ ਫਸਾ ਦੋ ਵਿੱਚ। ਇੱਕ ਸਵੇਰੇ ਆਪਾਂ ਪਤਾ ਕਰਨਾ, ਨਿੱਕੇ ਨਿੱਕੇ ਫੱਟੀਆਂ ਜਿਹੀਆਂ ਲੈ ਕੇ ਨਾ ਉੱਥੋਂ, ਉਹ ਉੱਤੇ ਫੇਰ ਦੇਣੀ ਅਗਲੀ ਫੱਟੀ। ਗੋਪੀ ਭਾਨ, ਇੱਕ ਵਾਰੀ ਨਾ ਦੂਜੀ ਲੈ ਕੇ ਨਾ ਸਵੇਰੇ ਗੋਪੀ, ਉਹ ਦੂਜੀ ਤੁਹਾਡੇ ਕੋਲ ਹੁੰਦੀ ਗਰਮ, ਉਹ ਜਿਹੜੀ ਲੱਕੜ ਜਿਹੀ, ਚਪਟੀ ਮਾਰ ਦੀਂ ਇੱਕ ਵਾਰੀ ਮਾੜੀ ਚੰਗਾ। ਆਹੋ। ਇੱਧਰ ਦੇਖੋ, ਸੈਨਾ ਫੋਰਸ ਸਾਡੀ ਡਈ ਰਮਾਨ ਨਾਲ। ਸ਼ਾਬਾਸ਼ ਪੁੱਤ, ਇੱਕ ਮਿੰਟ ਸਾਈਡ ਤੋਂ ਰਾਹ ਦੇ ਦਿਓ। ਆਉਂਦੇ ਨੂੰ ਕਰ ਦਿਓ ਸਾਰਾ ਚੰਗਾ, ਜਿੰਨਾ ਵੀ ਹੈਗਾ।